ਮੈਂ ਸੰਗਤ ਸਮੂਹ ਜਗਤ ਦੀਆਂ ਸਿੱਖ ਸੰਗਤਾਂ ਨੂੰ ਇੱਕ ਬੇਨਤੀ ਕਰਦੇ ਹਾਂ। ਆਉਣ ਵਾਲਾ ਹਫਤਾ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਹਫਤਾ ਹੈ, ਗੁਰੂ ਕਲਗੀਧਰ ਮਹਾਰਾਜ ਦੇ ਪੁੱਤਰਾਂ ਦੀ ਸ਼ਹਾਦਤ ਦਾ ਹਫਤਾ। ਮੇਰੀ ਹੱਥ ਬੰਨ੍ਹ ਕੇ ਇਹ ਤੁਸੀਂ ਵੀ ਬੇਨਤੀ ਸੁਣਿਓ, ਜਿੱਥੇ ਜਿੱਥੇ ਤੁਹਾਡੀ ਪਹੁੰਚ ਹੈ ਪਹੁੰਚਾ ਦਿਓ। ਆਉਂਦੇ ਹਫਤੇ ਵਿੱਚ ਆਪਣੇ ਘਰਾਂ ਵਿੱਚ ਫਿਲਮਾਂ, ਗਾਣੇ ਜਾਂ ਖੁਸ਼ੀ ਦਾ ਕੋਈ ਨਹੀਂ, ਸਗੋਂ ਆਪਣੇ ਘਰਾਂ ਵਿੱਚ ਗੁਰਬਾਣੀ, ਸਾਹਿਬਜ਼ਾਦਿਆਂ ਦੀ ਗਾਥਾ, ਸਾਹਿਬਜ਼ਾਦਿਆਂ ਦੀ ਕੁਰਬਾਨੀ, ਮਾਂ ਗੁਜਰੀ ਦੀ ਗਾਥਾ, ਕਲਗੀਆਂ ਵਾਲੇ ਦੀ ਗਾਥਾ ਸਾਂਝੀ ਕਰੀਏ। ਮੈਂ ਬੇਨਤੀ ਕਰਾਂਗਾ, ਸਿਰਫ ਇੱਕ ਹਫਤਾ ਦੇ ਦਿਓ, ਇੱਕ ਹਫਤਾ। ਦਾਦੀਆਂ, ਨਾਨੀਆਂ, ਮਾਵਾਂ, ਮੈਂ ਬੇਨਤੀ ਕਰਾਂ, ਦੋ ਘੰਟੇ ਬੱਚਾ ਸਕੂਲ ਲੇਟ ਹੋ ਜੇ ਨਾ, ਸਾਡੀ ਹਾਲਤ ਬਿਆਨ ਨਹੀਂ ਕੀਤੀ ਜਾ ਸਕਦੀ। ਉਹ ਪਿਤਾ ਧੰਨ ਜਿਹਨੇ ਚਾਰ ਪੁੱਤਰ ਤੋਰੇ।